ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA video ਬਾਰੇ। ਸੋ ਜਿਵੇਂ ਕਿ ਗੁਰਪ੍ਰੀਤ ਇਹ ਚਾਹ ਰਿਹਾ ਹੈ ਕਿ ਮੈਂ ਪਹਿਲਾਂ ਸਾਈਆਂ ਜੀ ਨੂੰ ਖੁਸ਼ਖਬਰੀ ਦੱਸ ਕੇ ਆਵਾਂ ਕਿ ਮੇਰੇ ਦੋ ਮੁੰਡੇ ਹੋਣ ਵਾਲੇ ਆ, ਤੇ ਜਦ ਉੱਥੇ ਜਾ ਕੇ ਪਹੁੰਚਦਾ ਹੈ ਤੇ ਫਿਰ ਅੱਗੋਂ ਉਹ ਸਾਈਂ ਜੀ ਨੇ ਗੁਰਪ੍ਰੀਤ ਨੂੰ ਕੀ ਕਿਹਾ ਸੀ, ਸੋ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਰੋਜੀ ਦਾ ਸਕੈਨ ਕਰਾਉਣ ਤੋਂ ਬਾਅਦ ਜਦ ਸਾਰੇ ਘਰ ਵਿੱਚ ਬਹੁਤ ਖੁਸ਼ ਹੁੰਦੇ ਆ ਕਿ ਮੁੰਡਾ ਹੋਣ ਵਾਲਾ ਹੈ, ਇਹ ਸਾਰਾ ਕੁਝ ਰੋਜੀ ਦੀ ਦਰਾਣੀ ਨੇ ਕਰਾਇਆ ਹੁੰਦਾ ਹੈ ਤੇ ਗੁਰਪ੍ਰੀਤ ਨੂੰ ਬਹੁਤ ਜ਼ਿਆਦਾ ਚਾਅ ਚੜ੍ਹਦਾ ਹੈ। ਪਰ ਰੋਜੀ ਨੂੰ ਸਾਰਾ ਪਤਾ ਕਿ ਉਸਦੇ ਦੋ ਧੀਆਂ ਹੋਣ ਵਾਲੀਆਂ ਨੇ ਤੇ ਉਹ ਚਾਹੁੰਦੀ ਆ ਕਿ ਮੈਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਮਾਰ ਦੇਵਾਂ, ਕਿਉਂਕਿ ਜਦ ਉਹ ਹੋਈਆਂ ਤਾਂ ਫਿਰ ਵੀ ਤਾਂ ਕਿਸੇ ਨਾ ਕਿਸੇ ਨੇ ਉਹਨਾਂ ਨੂੰ ਮਾਰ ਹੀ ਦੇਣਾ, ਜਿਵੇਂ ਕਿ ਗੁਰਪ੍ਰੀਤ ਨੇ। ਤੇ ਉਹ ਰੋਜੀ ਆਪਣੇ ਆਪ ਨੂੰ ਬਹੁਤ ਦੁੱਖ ਦਿੰਦੀ ਆ, ਪਰ ਉਧਰ ਗੁਰਪ੍ਰੀਤ ਬਹੁਤ ਖੁਸ਼ ਵੀ ਹੁੰਦਾ ਹੈ ਤੇ ਰੋਜੀ ਦੀ ਹੋਰ ਵੀ ਜ਼ਿਆਦਾ ਕੇਅਰ ਕਰਦਾ ਹੈ, ਉਸਨੂੰ ਦੁੱਧ ਵਗੈਰਾ ਦਵਾਈ ਟਾਈਮ ਨਾਲ ਦਿੰਦਾ। ਪਰ ਰੋਜੀ ਇਹ ਸਾਰਾ ਕੁਝ ਨਹੀਂ ਲੈਂਦੀ, ਪਰ ਫਿਰ ਵੀ ਉਹ ਧੀਆਂ ਵਧੀਆ ਤੇ ਤੰਦਰੁਸਤ ਹੀ ਪੈਦਾ ਹੁੰਦੀਆਂ ਨੇ, ਕਿਉਂਕਿ ਰੱਬ ਦੀ ਮਿਹਰ ਆ, ਰੱਬ ਨੇ ਜਿਸ ਨੂੰ ਭੇਜਣਾ ਹੈ, ਭਾਵੇਂ ਜਿੰਨੀਆਂ ਮਰਜ਼ੀ ਦੁੱਖ ਤਕਲੀਫਾਂ ਆ ਜਾਣ, ਪਰ ਉਹ ਦੁਨੀਆ ਤੇ ਆ ਕੇ ਹੀ ਰਹਿੰਦਾ ਹੈ। ਸੋ ਗੁਰਪ੍ਰੀਤ ਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਸਾਈਆਂ ਜੀ ਦੀ ਕਿਰਪਾ ਨਾਲ ਹੋਇਆ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਕਰਨ ਜਾਣਾ ਹੈ। ਭਾਵੇਂ ਕਿ ਉਹ ਉਸਦਾ ਭਰਾ ਕਹਿੰਦਾ ਹੈ ਕਿ ਸਾਰਾ ਕੁਝ ਅਕਾਲ ਪੁਰਖ ਦੀ ਮਰਜ਼ੀ ਨਾਲ ਹੋਇਆ ਹੈ, ਪਰ ਗੁਰਪ੍ਰੀਤ ਨੂੰ ਜ਼ਿਆਦਾ ਵਿਸ਼ਵਾਸ ਸਾਈਆਂ ਜੀ ਤੇ ਆ ਤੇ ਉਹ ਚਲਾ ਜਾਂਦਾ ਹੈ। ਤੇ ਜਦ ਉੱਥੇ ਜਾ ਕੇ ਪਹੁੰਚਦਾ ਹੈ ਤੇ ਉਹਨਾਂ ਨੂੰ ਦੱਸਦਾ ਹੈ ਤੇ ਉਹ ਅੱਗੋਂ ਬੜਾ ਚਲਾਕੀ ਨਾਲ ਇਹ ਸੋਚਦਾ ਹੈ ਕਿ ਦੋ ਮੁੰਡੇ ਹੋਣ ਵਾਲੇ, ਉਸਨੂੰ ਤਾਂ ਪਤਾ ਵੀ ਨਹੀਂ ਹੁੰਦਾ, ਕਿਉਂਕਿ ਉਸਨੇ ਤਾਂ ਸੋਚਿਆ ਸੀ ਕਿ ਮੁੰਡਾ ਹੋਣਾ ਹੈ ਤੇ ਮੈਂ ਆਪਣੇ ਕੋਲੋਂ ਹੀ ਬਚਨ ਕਰ ਦਿੰਦਾ ਹੈ, ਤੇ ਉਹ ਵੀ ਉਸਨੂੰ ਪੱਕਾ ਨਹੀਂ ਪਤਾ ਹੁੰਦਾ। ਤੇ ਉਸਨੇ ਸੋਚਿਆ ਸੀ ਕਿ ਜੇਕਰ ਕੁੜੀ ਹੋਵੇਗੀ ਤਾਂ ਮੈਂ ਕਹਿ ਦੇਵਾਂਗਾ ਤੇਰੀ ਧੀ ਮੇਰੇ ਮੱਥੇ ਲੱਗੀ ਸੀ, ਇਸ ਕਰਕੇ ਕੁੜੀ ਹੋ ਗਈ। ਪਰ ਦੋ ਮੁੰਡਿਆਂ ਵਾਲੀ ਗੱਲ ਸੁਣ ਕੇ ਉਹ ਫਿਰ ਆਪਣੇ ਦਿਮਾਗ ਵਿੱਚ ਸਕੀਮਾਂ ਲਾਉਂਦਾ ਹੈ ਕਿ ਮੈਂ ਹੁਣ ਇਸ ਨੂੰ ਕਿਵੇਂ ਦੱਸਾਂ ਕਿ ਦੋ ਮੁੰਡੇ। ਫਿਰ ਅੱਗੋਂ ਕਹਿੰਦਾ ਹੈ ਕਿ ਮੈਂ ਤੇਰੇ ਉੱਤੇ ਕਿਰਪਾ ਹੀ ਇੱਦਾਂ ਕੀਤੀ ਤੇ ਤੇਰੀ ਘਰਵਾਲੀ ਦੇ ਝੋਲੀ ਵਿੱਚ ਮੈਂ ਫਲ ਪਾਇਆ ਸੀ ਤੇ ਮੈਂ ਉਸ ਟਾਈਮ ਹੀ ਇਹ ਬਚਨ ਕਰ ਦਿੱਤੇ ਸੀ ਕਿ ਦੋ ਮੁੰਡੇ ਇਕੱਠੇ ਹੋ ਜਾਣ, ਪਰ ਮੈਂ ਤੈਨੂੰ ਦੱਸਿਆ ਨਹੀਂ। ਸੋ ਅੱਗੋਂ ਉਹ ਬੜੀ ਗੱਲ ਬਣਾ ਲੈਂਦਾ ਹੈ ਤੇ ਇਹ ਗੱਲਾਂ ਸਾਰੀਆਂ ਉਸਦੀਆਂ ਨਕਾਰੀਆਂ ਜਾਣਗੀਆਂ, ਝੂਠੀਆਂ ਪੈਣਗੀਆਂ ਜਦ ਰੋਜੀ ਦੇ ਘਰ ਦੋ ਧੀਆਂ ਪੈਦਾ ਹੋਣਗੀਆਂ। ਉਸ ਟਾਈਮ ਗੁਰਪ੍ਰੀਤ ਨੂੰ ਬਹੁਤ ਵੱਡਾ ਝਟਕਾ ਵੀ ਲੱਗਣ ਵਾਲਾ ਹੈ, ਕਿਉਂਕਿ ਇੱਕ ਤਾਂ ਕੁੜੀਆਂ ਬਾਰੇ ਪਤਾ ਲੱਗੇਗਾ ਕਿ ਕੁੜੀਆਂ ਕਿਵੇਂ ਹੋ ਗਈਆਂ, ਸਕੈਨ ਵੀ ਕਰਾਇਆ ਤੇ ਸਾਈਆਂ ਜੀ ਨੇ ਵੀ ਬਚਨ ਕੀਤੇ, ਤੇ ਉਧਰੋਂ ਸਾਈਆਂ ਜੀ ਦਾ ਪਰਦਾ ਵੀ ਫਾਸ਼ ਹੋ ਜਾਏਗਾ, ਜਿਵੇਂ ਕਿ ਮੰਨੂ ਨੇ ਕਿਹਾ ਸੀ। ਤੇ ਉਧਰ ਮੰਨੂ ਦੀ ਮਾਸੀ ਮੰਨੂ ਨੂੰ ਲੈਣ ਲਈ ਜਾਂਦੀ ਆ ਤੇ ਮੰਨੂ ਦੇ ਘਰ ਵਿੱਚ ਲੋਕ ਇਕੱਠੇ ਹੋਣ ਲੱਗ ਜਾਂਦੇ ਆ ਕਿ ਇਸ ਦੇ ਵਿੱਚ ਕੋਈ ਸ਼ਕਤੀ ਆ, ਕੋਈ ਪਾਵਰ ਆ, ਜਿਸ ਨਾਲ ਇਹ ਲੋਕਾਂ ਨੂੰ ਠੀਕ ਕਰ ਦਿੰਦੀ ਆ, ਲੋਕਾਂ ਦਾ ਇਲਾਜ ਕਰ ਦਿੰਦੀ ਆ। ਸੋ ਇਹ ਸਾਰਾ ਕੁਝ ਜਦ ਰੰਜਨਾ ਨੂੰ ਵੀ ਪਤਾ ਲੱਗਦਾ ਹੈ ਕਿ ਮੰਨੂ ਕੋਈ ਆਮ ਕੁੜੀ ਨਹੀਂ ਹੈਗੀ, ਕਿਉਂਕਿ ਉਸਦੀ ਰੂਹ ਰੱਬ ਨਾਲ ਜੁੜੀ ਹੋਈ ਆ ਤੇ ਉਸਦੇ ਮੂੰਹੋਂ ਕਹੀਆਂ ਹੋਈਆਂ ਗੱਲਾਂ ਸੱਚ ਹੁੰਦੀਆਂ ਏ।
ਤੇ ਉਹ ਚਾਹੁੰਦੀ ਆ ਕਿ ਮੈਂ ਇਸ ਨੂੰ ਆਪਣੇ ਕੋਲ ਲੈ ਜਾਵਾਂ ਤਾਂ ਕਿਤੇ ਲੋਕੀ ਇਸ ਦਾ ਨਜਾਇਜ਼ ਫਾਇਦਾ ਨਾ ਉਠਾਉਣ ਲੱਗ ਜਾਣ। ਸੋ ਉਸਦਾ ਘਰ ਵਾਲਾ ਤੇ ਰੰਜਨਾ ਉਸਨੂੰ ਆਪਣੇ ਨਾਲ ਲੈ ਜਾਂਦੇ ਆ ਤੇ ਉਹਨਾਂ ਦੇ ਘਰ ਵਿੱਚ ਵੀ ਜਾਂਦਿਆਂ ਹੀ ਜਦ ਉਹ ਕੁਝ ਗੱਲਾਂ ਇਹੋ ਜਿਹੀਆਂ ਕਹਿੰਦੀ ਆ ਜਿਸ ਨਾਲ ਰੰਜਨਾ ਬੜੀ ਹੈਰਾਨ ਹੁੰਦੀ ਆ, ਕਿਉਂਕਿ ਉਹ ਗੱਲਾਂ ਸਿਰਫ ਉਹਨਾਂ ਨੂੰ ਹੀ ਪਤਾ ਹੁੰਦੀਆਂ ਨੇ। ਤੇ ਉਹ ਸੋਚਦੇ ਆ ਕਿ ਜਿਹੜੀ ਗੱਲ ਦਾ ਸਾਨੂੰ ਪਤਾ ਹੈ ਤੇ ਇਹ ਇਸ ਨੂੰ ਕਿੱਦਾਂ ਪਤਾ ਲੱਗ। ਇਹ ਵੇਖ ਕੇ ਉਹਨਾਂ ਨੂੰ ਬੜੀ ਹੈਰਾਨੀ ਹੁੰਦੀ ਆ ਤੇ ਉਹ ਸੋਚਦੇ ਆ ਕਿ ਹੁਣ ਆਪਾਂ ਇਸ ਨੂੰ ਇਸ ਬਾਰੇ ਗੱਲ ਕਿਸੇ ਨਾਲ ਨਹੀਂ ਕਰਨੀ। ਸੋ ਦੇਖਦੇ ਆ ਕਿ ਹੁਣ ਮੰਨੂ ਆਪਣੀ ਮਾਸੀ ਘਰ ਰਹਿੰਦੀ ਆ ਤੇ ਆਪਣੀ ਮੰਮੀ ਰੋਜੀ ਨਾਲ ਕਿਵੇਂ ਗੱਲਬਾਤ ਕਰੂਗੀ ਫੋਨ ਉੱਤੇ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।